ਇਸ ਵੇਲੇ ਦੀ ਧਾਰੀਵਾਲ ਤੋਂ ਅਹਿਮ ਖਬਰ, ਸ਼ਿਵ ਸੈਨਾ ਆਗੂ ਹਨੀ ਮਹਾਜਨ ਸਮੇਤ ਹੋਰ ਹਿੰਦੂ ਸੰਗਠਨਾਂ ਨੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਕੀਤੀ ਮੰਗ। ਕ੍ਰਿਸ਼ਨਾ ਮੰਦਰ ਧਾਰੀਵਾਲ ਵਿੱਚ ਦਿਨ ਦਿਹਾੜੇ ਕਰੀਬ 19 ਲੱਖ ਰੁਪਏ ਦੀ ਹੋਈ ਚੋਰੀ ਕਾਰਨ ਹਿੰਦੂ ਸਮਾਜ ਸਮੇਤ ਹਰੇਕ ਵਰਗ ਦੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਮੰਦਰ ਵਿੱਚੋਂ ਚੋਰੀ ਕਰਨ ਵਾਲੇ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਚੋਰੀ ਦੀ ਘਟਨਾ ਦਾ ਪਤਾ ਲੱਗਦਿਆਂ ਹੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ, ਸ਼ਿਵ ਸੈਨਾ ਪੰਜਾਬ ਦੇ ਸੂਬਾ ਪ੍ਰਧਾਨ ਰੋਹਿਤ ਮਹਾਜਨ, ਸਮਾਜ ਸੇਵਕ ਮਿੱਠੂ ਮਹਾਜਨ ਸਮੇਤ ਹੋਰ ਆਗੂਆਂ ਨੇ ਕਿਹਾ ਕਿ ਮੰਦਰ ਵਿੱਚੋਂ ਇੰਨੀ ਵੱਡੀ ਰਕਮ ਚੋਰੀ ਹੋਣ ਕਾਰਨ ਇਲਾਕੇ ਅੰਦਰ ਡਰ, ਖੌਫ ਅਤੇ ਸਹਿਮ ਦਾ ਮਾਹੌਲ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਮੰਦਰ ਵਿੱਚੋਂ ਚੋਰੀ ਕਰਨ ਵਾਲੇ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ। ਦੂਜੇ ਪਾਸੇ ਭਾਰੀ ਪੁਲਿਸ ਫੋਰਸ ਸਮੇਤ ਪਹੁੰਚੇ DSP Kulwant Singh Mann, SHO inspector Harpal Singh, special branch Gurdaspur ਦੇ ਸਬ ਇੰਸਪੈਕਟਰ ਰਕੇਸ਼ ਗੌਤਮ ਅਤੇ ਡਾਗ ਸਕੁਆਡ ਅਤੇ ਫਿੰਗਰਪ੍ਰਿੰਟ ਦੀਆਂ ਟੀਮਾਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਸ਼ੁਰੂ ਕੀਤੀ ਹੈ ਅਤੇ ਨੇੜੇ ਤੇੜੇ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਜਿਹੜਾ ਸਾਡਾ ਧਾਰੀਵਾਲ ਦੇ ਵਿੱਚ ਕ੍ਰਿਸ਼ਨਾ ਮੰਦਿਰ ਹੈ, ਉਹਦੇ ਵਿੱਚ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਇਸ ਘਟਨਾ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ, ਘੱਟ ਨਿੰਦਾ, ਕਿਉਂਕਿ ਇਹ ਇੱਕ ਸਾਡੇ ਸ਼ਹਿਰ ਦੇ ਵਿੱਚ ਜਿੱਦਾਂ ਹੁਣ ਜਨਮ ਅਸ਼ਟਮੀ ਆ ਰਹੀ ਹੈ, ਜਨਮ ਅਸ਼ਟਮੀ ਦੇ ਵਿੱਚ ਕ੍ਰਿਸ਼ਨਾ ਮੰਦਿਰ ਦੇ ਵਿੱਚ ਬੜੇ ਵੱਡੇ ਤੇ ਲੈਵਲ ਤੇ ਤਿਉਹਾਰ ਮਨਾਇਆ ਜਾਂਦਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ। ਇਸੇ ਤਰ੍ਹਾਂ ਇੱਕ ਪੰਡਤ ਜੀ ਨੇ ਪਲਾਟ ਵੇਚਿਆ, ਜਿੱਦਾਂ ਰੋਹਿਤ ਜੀ ਨੇ ਦੱਸਿਆ, ਸਾਰਿਆਂ ਨੇ ਦੱਸਿਆ, ਇਦਾਂ ਹੀ ਉਹਨਾਂ ਕੋਲ 19 ਤੋਂ 20 ਲੱਖ ਰੁਪਏ ਨਕਦੀ ਪਈ ਸੀ, ਜਿਹੜੀ ਅੱਜ ਚੋਰੀ ਹੋਈ ਹੈ। ਜਿਹੜੇ ਵੀ ਚੋਰ ਆ, ਜਲਦ ਤੋਂ ਜਲਦ ਗ੍ਰਿਫਤਾਰ ਕਰਨੇ ਚਾਹੀਦੇ ਆ ਪੁਲਿਸ ਨੂੰ। ਕਿਸੇ ਤਰ੍ਹਾਂ ਦੀ ਇਹਨਾਂ ਤੇ ਢਿੱਲ ਨਹੀਂ ਹੋਣੀ ਚਾਹੀਦੀ। ਇਹਨਾਂ ਲੋਕਾਂ ਨੇ, ਜਿਹੜੇ ਵੀ ਚੋਰ ਆ, ਜਿਹੜਾ ਗੰਦ ਪਾਇਆ, ਇਹ ਫੜ ਕੇ ਅੰਦਰ ਦੇਣੇ ਚਾਹੀਦੇ। ਅੱਜ ਸਾਰੇ ਸ਼ਹਿਰ ਦੇ ਵਿੱਚ ਰੋਸ ਹੈ, ਹਿੰਦੂ ਸੰਗਠਨ ਸਾਰੇ ਇੱਥੇ ਪਹੁੰਚੇ ਨੇ ਤੇ ਐਸਐਚਓ ਵੀ, ਐਸਏ ਡਿਪਟੀ ਸਾਹਿਬ, ਇੰਸਪੈਕਟਰ ਸਪੈਸ਼ਲ ਬ੍ਰਾਂਚ ਸਾਰੇ ਪਹੁੰਚੇ ਨੇ ਤੇ ਮੈਂ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ, ਜਲਦ ਤੋਂ ਜਲਦ ਜਿਹੜੇ ਬੰਦੇ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਦੇਣੇ ਚਾਹੀਦੇ।
ਅੱਜ ਧਾਰੀਵਾਲ ਦੇ ਪ੍ਰਸਿੱਧ ਕ੍ਰਿਸ਼ਨਾ ਮੰਦਿਰ ਦੇ ਵਿੱਚ ਦੁਪਹਿਰ ਕੋਈ 12:30 ਵਜੇ ਦੇ ਕਰੀਬ ਜਦੋਂ ਕ੍ਰਿਸ਼ਨਾ ਮੰਦਿਰ ਦੇ ਮਹੰਤ ਤੇ ਉਹਨਾਂ ਦਾ ਜਿਹੜਾ ਸ਼ਿਸ਼ਯ ਆ, ਉਹ ਦੋਨੋਂ ਗੁਰਦਾਸਪੁਰ ਗਏ ਹੋਏ ਸੀ ਕਿਸੇ ਹਵਨ ਜੱਗ ਦੇ ਮਸਲੇ ਦੇ ਵਿੱਚ। ਉਸ ਵੇਲੇ ਕੁਝ ਲੋਕਾਂ ਦੁਆਰਾ ਕੰਧ ਟੱਪ ਕੇ ਕ੍ਰਿਸ਼ਨਾ ਮੰਦਿਰ ਦੇ ਅੰਦਰ ਦਾਖਲ ਹੋ ਕੇ ਜਿਹੜਾ ਪੁਜਾਰੀ ਜੀ ਦਾ ਕਮਰਾ ਸੀ, ਉਹਦੇ ਵਿੱਚ ਰੱਖੀ ਹੋਈ ਅਲਮਾਰੀ ਨੂੰ ਤੋੜ ਕੇ ਉਹਦੇ ਵਿੱਚੋਂ 19 ਤੋਂ 20 ਲੱਖ ਰੁਪਇਆ ਜਿਹੜਾ ਨਗਦ ਸੀ, ਉਹ ਕੱਢ ਕੇ ਲੈ ਗਏ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੁਜਾਰੀ ਜੀ ਨੇ ਕੁਝ ਸਮਾਂ ਪਹਿਲਾਂ ਹੀ ਇੱਕ ਆਪਣਾ ਮੰਦਿਰ ਦਾ ਪਲਾਟ ਸੀ, ਉਹ ਵੇਚਿਆ ਸੀ। ਉਹਦਾ 16 ਲੱਖ ਰੁਪਈਆ ਤੇ ਹੋਰ ਜਿਹੜੇ ਥੋੜੇ ਬਹੁਤੇ ਪੈਸੇ ਸੀ ਉਹ ਰੱਖੇ ਹੋਏ ਸੀ। ਉਹਦੀ ਜਿਹੜੀ ਆ ਚੋਰੀ ਜਿਹੜੀ ਆ 1 ਤੋਂ 1:30 ਵਜੇ ਦੇ ਕਰੀਬ ਦੇ ਵਿੱਚ ਸਮੇਂ ਦੇ ਵਿੱਚ ਹੋਈ ਆ ਤੇ ਚੋਰ ਜਾਂਦੇ ਜਾਂਦੇ ਜਿਹੜਾ ਥੋੜਾ ਡੀਵੀਆਰ ਆ ਉਹ ਵੀ ਨਾਲ ਲੈ ਗਏ ਨੇ। ਪੁਲਿਸ ਪ੍ਰਸ਼ਾਸਨ ਨੂੰ ਜਦੋਂ ਅਸੀਂ ਦੱਸਿਆ ਤੇ ਉਸੇ ਸਮੇਂ ਹੀ ਧਾਰੀਵਾਲ ਦੇ ਐਸਐਚਓ ਸਾਹਿਬ ਹਰਪਾਲ ਸੈਣੀ ਜੀ, ਸਾਡੇ ਇਲਾਕੇ ਦੇ ਡਿਪਟੀ ਸਾਹਿਬ ਕੁਲਵੰਤ ਜੀ ਮੌਕੇ ਤੇ ਆ ਕੇ ਆਪਣੀ ਪੁਲਿਸ ਟੀਮ ਦੇ ਨਾਲ ਉਸ ਵੇਲੇ ਦੇ ਹੀ ਜਿਹੜੇ ਆ ਰਕੇਸ਼ ਗੌਤਮ ਜੀ, ਜਿਹੜੇ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਨੇ ਸਾਡੇ ਜ਼ਿਲ੍ਹੇ ਦੇ, ਉਹ ਵੀ ਉਸ ਸਮੇਂ ਤੋਂ ਹੀ ਇਸ ਮੰਦਿਰ ਦੇ ਵਿੱਚ ਆ ਕੇ ਆਪਣੇ ਜਿਹੜੇ ਆ ਕੰਮ ਨੂੰ ਲੱਗੇ ਹੋਏ ਆ, ਇਨਵੈਸਟੀਗੇਸ਼ਨ ਹੋ ਰਹੀ ਆ। ਹੁਣੇ ਹੀ ਐਸਐਚਓ ਸਾਹਿਬ, ਡਿਪਟੀ ਸਾਹਿਬ ਤੇ ਰਕੇਸ਼ ਗੌਤਮ ਜੀ ਹੋਣਾਂ ਨੇ ਆਪਣੀ ਡੌਗ ਸਕੁਆਡ ਤੇ ਫਿੰਗਰਪ੍ਰਿੰਟ ਜਿਹੜੀ ਐਕਸਪਰਟ ਟੀਮ ਆ ਉਹ ਮੰਦਿਰ ਦੇ ਵਿੱਚ ਸੱਦੀ ਆ ਤੇ ਸਾਨੂੰ ਭਰੋਸਾ ਦਵਾਇਆ ਕਿ ਜਿਹੜਾ ਚੋਰ ਆ ਉਹ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਿੱਤਾ ਜਾਏਗਾ। ਸਮੁੱਚਾ ਸ਼ਹਿਰ ਜਿਹੜਾ ਵਾ ਇਸ ਵੇਲੇ ਇਸ ਮੰਦਿਰ ਦੇ ਵਿੱਚ ਮੌਜੂਦ ਆ, ਸਾਰੇ ਲੋਕ ਇੱਥੇ ਹੀ ਖੜੇ ਹੋਏ ਨੇ ਤੇ ਸਾਨੂੰ ਯਕੀਨ ਆ, ਅਸੀਂ ਪੁਲਿਸ ਪ੍ਰਸ਼ਾਸਨ ਤੇ ਯਕੀਨ ਕਰਨੇ ਆ ਕਿ ਜਲਦ ਤੋਂ ਜਲਦ ਜਿਹੜਾ ਚੋਰ ਗ੍ਰਿਫਤਾਰ ਕੀਤਾ ਜਾਏਗਾ। ਜੈ ਸ਼੍ਰੀ ਰਾਮ।
ਮੈਂ ਮਿੱਟੂ ਮਹਾਜਨ, ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ 20 ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ, ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੌਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਚੋਰੀ ਮੈਨੂੰ ਜੋ ਕਿ ਇਹਨਾਂ ਨੇ ਆਪਣੇ ਮੁਹੱਲੇ ਨਿਵਾਸੀਆਂ ਨੇ ਦੱਸਿਆ ਕਿ 12 ਤੋਂ 2 ਦੇ ਵਿਚਕਾਰ ਚੋਰੀ ਹੋਈ ਹੈ।